ਦੋਸਤੋ, ਮੈਂ ਤੁਹਾਡਾ ਸ਼ੇਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਵੀਡੀਓ ਵੀ ਬੜੀ ਇੰਟਰਸਟਿੰਗ ਹੈ। ਇਸ ਨੂੰ ਵੀ ਲਾਈਕ ਕਰਨਾ ਤੇ ਸ਼ੇਅਰ ਕਰਨਾ। ਦੋਸਤੋ, ਜਿਹੜਾ ਧਨ ਆ, ਜਿੰਨਾ ਤੁਸੀਂ ਛੇਤੀ ਔਰ ਜਲਦੀ ਕਮਾਓਗੇ, ਉਨਾ ਹੀ ਛੇਤੀ ਤੁਹਾਡੇ ਕੋਲੋਂ ਜਾਏਗਾ ਔਰ ਜਿੰਨਾ ਹੌਲੀ ਹੌਲੀ ਕਮਾਓਗੇ, ਹਾਰਡ ਵਰਕ ਕਰੋਗੇ, ਉਨਾ ਹੀ ਤੁਹਾਡੇ ਕੋਲ ਹੌਲੀ ਹੌਲੀ ਹੱਥੋਂ ਜਾਏਗਾ। ਜੋ ਹਾਰਡ ਅਰਨ ਮਨੀ ਆ, it will go very very slowly and the easy earned money will go very quickly. ਔਰ ਯਾਦ ਰੱਖਣਾ ਕਿ ਜਦੋਂ ਤੁਹਾਡੇ ਆਪਸ ਵਿੱਚ ਜ਼ਿਆਦਾ ਜਿਹੜੇ ਫ- ਜਿਹੜੀ ਫੈਮਿਲੀ ਮੈਂਬਰ ਇਕੱਠੇ ਹੋਣਗੇ ਔਰ ਯੂਨਾਈਟਿਡ ਫੈਮਿਲੀ ਸਿਸਟਮ ਆ, ਤਾਂ ਤੁਹਾਡੇ ਤੁਸੀਂ ਉਹ ਚ ਪੈਸੇ ਬਚਾ ਸਕਦੇ ਹੋ। ਔਰ ਇਹ- ਇਸ ਦੇ ਅਹ, ਬਲਕਿ ਜਦੋਂ ਲੋਕ ਕਹਿੰਦੇ ਆ ਨਾ, ਸਾਨੂੰ ਪ੍ਰਾਈਵੇਸੀ ਚਾਹੀਦੀ ਆ, ਅਸੀਂ ਤਾਂ ਘਰੋਂ ਦੂਰ ਹੋ ਜਾਣਾ, ਮੂਵ ਹੋ ਜਾਣਾ, ਉਹਦੇ ਨਾਲ ਕਈ ਘਾਟੇ ਵੀ ਆ। ਕੋਈ ਸ਼ੱਕ ਨਹੀਂ ਕਿ ਤੁਹਾਨੂੰ ਪ੍ਰਾਈਵੇਸੀ ਆਪਣੀ ਮਿਲਦੀ ਆ, ਤੁਸੀਂ ਇਸ ਦੇ ਵਿੱਚ ਤੁਹਾਨੂੰ ਕਈ ਫਾਇਦੇ ਵੀ ਹੁੰਦੇ ਆ, ਪਰ ਉਹਦੇ ਨਾਲ ਨਾਲ ਕਈ ਨੈਗੇਟਿਵਿਟੀਜ਼ ਵੀ ਆ, ਕਈ ਤਰ੍ਹਾਂ ਦੇ ਡਰਾਬੈਕਸ ਵੀ ਆ। ਸੋ ਯਾਦ ਰੱਖਣਾ ਕਿ ਜਿਹੜੇ ਜਿਹੜੇ ਘਰ ਆ ਨਾ, ਜਦੋਂ ਤੁਸੀਂ ਘਰਾਂ ਦੇ ਵਿੱਚ ਤਰੇੜਾਂ ਪੈ ਜਾਂਦੀਆਂ ਤਾਂ ਉਹਨਾਂ ਨੂੰ ਜੋੜਨ ਲਈ ਜਿਹੜੇ ਸੀਮੈਂਟ ਆ ਜਾਂ ਰੇਤਾ ਆ, ਉਹਨਾਂ ਨੂੰ ਮਿਲਾ ਕੇ ਪਲਸਤਰ ਕੀਤਾ ਜਾਂਦਾ ਤਾਂ ਕਿ ਘਰ ਮਜ਼ਬੂਤ ਹੋਣ। ਪਰ ਜਿਹੜਾ ਜਿਹੜਾ ਘਰ ਅਸਲੀ ਹੈ, ਜਿਹੜਾ ਤੁਹਾਡਾ ਫੈਮਿਲੀ ਦਾ ਘਰ ਹੈ, ਪਰਿਵਾਰ ਰੂਪੀ ਘਰ ਹੈ, ਉਸ ਨੂੰ ਜੋੜਨ ਵਾਸਤੇ ਪਿਆਰ, ਵਿਸ਼ਵਾਸ ਦਾ ਲੇਪਣ ਜ਼ਰੂਰੀ ਹੈ। ਜਦੋਂ ਪਿਆਰ ਤੇ ਵਿਸ਼ਵਾਸ ਦਾ ਸੀਮੈਂਟ ਇਕੱਠਾ ਹੋ ਜਾਂਦਾ ਨਾ, ਉਸ ਦੇ ਨਾਲ ਘਰ ਦੇ ਵਿੱਚ ਮਜ਼ਬੂਤੀ ਆਏਗੀ ਔਰ ਸੇਫਟੀ ਹੋਏਗੀ ਔਰ ਸ- ਨਾਲ ਦੀ ਨਾਲ ਤੁਹਾਡੀ ਬਚਾ ਤੁਸੀਂ ਬਚਤ ਵੀ ਕਰੋਗੇ। ਸੋ ਅ, ਤੁਸੀਂ ਅ, ਜਦੋਂ ਇਕੱਠੇ ਹੁੰਨੇ ਆ ਨਾ, ਘੱਟ ਖਰਚੇ, ਔਰ ਜਦੋਂ ਅਲੱਗ-ਅਲੱਗ ਹੁੰਨੇ ਆ ਤੇ ਜ਼ਿਆਦਾ ਖਰਚੇ। ਇੱਕ ਕਾਰ ਦੇ ਨਾਲ ਵੀ ਸਰ ਸਕਦਾ, ਦੋ ਕਾਰਾਂ ਦੇ ਨਾਲ ਕਿੱਥੇ ਤੁਹਾਨੂੰ ਤਿੰਨ ਚਾਰ ਕਾਰਾਂ ਲੈਣੀਆਂ ਪੈਣਗੀਆਂ, ਅਲੱਗ ਘਰ ਲੈਣਾ ਪਏਗਾ, ਰੈਂਟ ਜ਼ਿਆਦਾ ਦੇਣਾ ਪਏਗਾ, ਉੱਥੇ ਜਾ ਕੇ ਹੋਰ ਕਈ ਤਰ੍ਹਾਂ ਕੰਪਲਿਕੇਸ਼ਨ। ਜਦੋਂ ਤੁਸੀਂ ਫੈਮਿਲੀ ਦੇ ਨਾਲ ਰਹਿੰਦੇ ਆ ਤਾਂ ਫੈਮਿਲੀ ਦੇ ਨਾਲ ਰਹਿ ਕੇ ਤੁਹਾਡੀ ਕਈ ਤਰ੍ਹਾਂ ਦੀਆਂ ਬਚਤਾਂ ਹੋ ਸਕਦੀਆਂ ਹਨ। ਸੋ ਅੱਜ ਦੀ ਵੀਡੀਓ ਇੰਨੀ ਹੀ ਕਿ ਏਕੇ ਵਿੱਚ ਬਰਕਤ ਹੈ। ਔਰ ਕਈ ਵਾਰੀ ਅਸੀਂ ਕਹਿੰਦੇ ਵੀ ਸਹਿਣਾ ਬੜਾ ਔਖਾ ਆ, ਬਜ਼ੁਰਗ ਬਈ ਕੁਛ ਕਹਿੰਦੇ, ਜਿਹਨੇ ਸਹਿ ਲਿਆ ਉਹਨੇ ਪਾ ਲਿਆ। ਸੋ ਸਹਿਣਾ ਵੀ ਜ਼ਰੂਰੀ ਹੈ ਜੇ ਤੁਸੀਂ ਆਪਸ ਵਿੱਚ ਪਿਆਰ ਦੇ ਨਾਲ ਰਹਿੰਦੇ ਆ ਨਾ, ਕਿਉਂਕਿ ਤੁਸੀਂ ਬਾਅਦ ਦੇ ਵਿੱਚ ਫੇਰ ਤਰਸਣਾ ਜਦੋਂ ਬਜ਼ੁਰਗ ਚਲੇ ਜਾਂਦੇ ਆ ਨਾ, ਤੁਸੀਂ ਬਜ਼ੁਰਗਾਂ ਤੋਂ ਹੀਣ ਹੋ ਜਾਂਦੇ ਆ, ਬਜ਼ੁਰਗ ਤੁਹਾਡੇ ਤੋਂ ਵਿਛੜ ਜਾਂਦੇ ਆ, ਇਸ ਦੁਨੀਆ ਤੋਂ ਚਲੇ ਜਾਂਦੇ, ਫਿਰ ਤੁਹਾਨੂੰ ਉਹਨਾਂ ਦੀ ਵੈਲਿਊ ਪਤਾ ਲੱਗਦੀ। ਸੋ ਕਦੇ ਵੀ ਉਹਨਾਂ ਨੂੰ ਨਾ ਅਣਗੌਲਿਆ ਕਰੋ, ਉਹਨਾਂ ਵੱਲ ਜ਼ਿਆਦਾ ਤਵੱਜੋ ਦਿਓ, ਉਹਨਾਂ ਵੱਲ ਜ਼ਿਆਦਾ ਅਟੈਂਸ਼ਨ ਦਿਓ। ਉਹ ਜ਼ਿਆਦਾ ਨਹੀਂ ਤੁਹਾਡੇ ਕੋਲ ਮੰਗਦੇ, ਸਿਰਫ ਤੁਹਾਡੇ ਅਟੈਂਸ਼ਨ ਮੰਗਦੇ, ਪਿਆਰ ਮੰਗਦੇ ਆ, ਪਿਆਰ ਦਿਓ। ਸੋ ਦੋਸਤੋ, ਮਿਲ ਵਰਤ ਕੇ ਰਹੋ, ਪਿਆਰ ਦੇ ਨਾਲ ਰਹੋ, ਤਾਂ ਜ਼ਿਆਦਾ ਖੁਸ਼ਹਾਲੀ ਹੋਏਗੀ, ਜ਼ਿਆਦਾ ਪ੍ਰੋਸਪੈਰਿਟੀ ਹੋਏਗੀ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ। ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.